ਮਤਿਆਂ 'ਚ ਮਤਲਬ ਮੇਰੀ ਇੱਕ ਮਤੇ ਬਾਰੇ ਮਤਲਬ ਰਾਏ, ਮੈਂ ਉਹਨੂੰ ਗਲਤ ਸਮਝਦਾ ਹੈਗਾ। ਉਹ ਹੈਗਾ ਕਿ ਜਿਹੜਾ ਅਕਾਲ ਤਖਤ, ਜਿਹੜਾ ਐਸਜੀਪੀਸੀ ਤੇ ਅਕਾਲ ਤਖਤ ਤੋਂ ਮਤਲਬ ਲੜਾਈ ਨੂੰ ਇਸ ਮੰਚ ਇਹ ਗਠਬੰਧਨ ਲੜਾਈ ਬਣਾਉਣਾ ਹੈਗਾ, ਇਹ ਮੈਂ ਇਹਨੂੰ ਜੇਕਰ ਬਾਦਲ ਗਲਤ ਨੇ ਐਸਜੀਪੀਸੀ ਦਖਲ ਦੇਣ ਵਾਸਤੇ ਤੇ ਅਕਾਲ ਤਖਤ ਦੇ ਬਾਰੇ ਸਿਆਸਤ ਗਲਤ, ਦਖਲ ਗਲਤ ਹੈ ਸਿਆਸਤ ਦਾ, ਤਾਂ ਗਾਂਧੀ ਵੀ ਗਲਤ ਹੈਗਾ ਤੇ ਬਾਕੀ ਤਾਂ ਕੋਈ ਵੀ ਠੀਕ ਨਹੀਂ ਹੈਗਾ।
ਮਤਲਬ ਤੁਹਾਡੇ ਖਿਆਲ 'ਚ ਸਿਆਸਤਦਾਨ ਹੋਣੇ ਨਹੀਂ ਚਾਹੀਦੇ ਧਾਰਮਿਕ ਅਦਾਰੇ?
ਦੇਖੋ, ਗੁਰਦੁਆਰੇ ਕਿਵੇਂ ਮੈਨੇਜ ਕਰਨੇ, ਐਸਜੀਪੀਸੀ ਕਿਵੇਂ ਮੈਨੇਜ ਕਰਨੀ, ਅਕਾਲ ਤਖਤ ਕਿਵੇਂ ਮੈਨੇਜ ਕਰਨਾ, ਇਹ ਸਿਰਫ ਸਿੱਖ ਸੰਗਤ ਦਾ ਤੇ ਸਿੱਖ ਜਿਹੜਾ ਸਮਾਜ ਹੈ ਉਹਦਾ ਕਾਰਜ ਹੈਗਾ। ਕਿਸੇ ਵੀ ਸਿਆਸੀ ਪਾਰਟੀ ਨੂੰ, ਇਨਕਲੂਡਿੰਗ ਸਾਡੀ ਨੂੰ, ਸਾਡੇ ਗਠਬੰਧਨ ਨੂੰ, ਉਹ ਦਖਲ ਦੇਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਹੈ, ਨਾ ਅਸੀਂ ਦਖਲ ਦੇਵਾਂਗੇ।
ਤੁਸੀਂ ਪਹਿਲੇ ਤਿੰਨ ਮਤਿਆਂ ਨੂੰ ਰੱਦ ਕਰਦੇ ਹੋ ਜਾਂ ਮੰਨਦੇ ਹੋ?
ਕਿ ਪਹਿਲੇ ਤਿੰਨ ਮਤੇ, ਮਤਲਬ ਜਿਹੜੇ ਤੱਕ ਬੇਅਦਬੀ ਦਾ ਸਵਾਲ ਹੈ, ਅੱਜ ਮੰਨਦੇ ਕਿ ਉਹਨੂੰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ ਹੈ। ਤੇ ਜਿਹੜਾ ਦੂਜਾ ਅਕਾਲ ਤਖਤ ਜਿਹੜਾ ਪਹਿਲਾਂ ਬਾਦਲਾਂ ਤੋਂ ਖਿਤਾਬ ਵਾਪਸ ਲੈ ਲਓ, ਉਹਦਾ ਕੋਈ ਬਹੁਤਾ ਮਤਲਬ ਉਹ ਵੀ ਮਤਲਬ ਮੇਰੇ ਵਾਸਤੇ ਕੋਈ ਇੰਪੋਰਟੈਂਸ ਨਹੀਂ ਹੈਗੀ।
ਰੱਦ ਕਰਦੇ ਹੋ?
ਮਤਲਬ ਜਿਹੜਾ ਵਾਪਸ ਲੈਣ ਚਾਹੇ ਨਾ ਲੈਣ, ਉਹ ਵੈਸੇ ਪੰਜਾਬ ਦੇ ਲੋਕਾਂ ਨੇ ਰੱਦ ਕਰ ਦਿੱਤਾ ਹੋਇਆ, ਖਿਤਾਬ ਲੋਕਾਂ ਨੇ ਰੱਦ ਕਰ ਦਿੱਤਾ ਹੋਇਆ, ਉਹਦੀ ਵੀ ਕੋਈ ਮੰਗ ਉਸ ਤਰ੍ਹਾਂ ਮਤਲਬ ਜਿਵੇਂ ਕੋਈ ਉਨੀ ਜਸਟੀਫਾਈ ਨਹੀਂ ਬਣਦੀ ਹੈਗੀ। ਹਾਲਾਂਕਿ ਚਲੋ ਜੇ ਕਰ ਲਈ ਤਾਂ ਕੋਈ ਗੱਲ ਨਹੀਂ, ਪਰ ਜਿਹੜਾ ਤੀਜਾ ਜਿਹੜਾ ਮਤਾ ਹੈਗਾ ਨਾ ਕਿ ਬਈ ਐਸਜੀਪੀਸੀ ਤੇ ਅਕਾਲ ਤਖਤ ਵਿੱਚ ਉਹਦਾ ਕੰਟਰੋਲ ਕਰਨਾ ਹੈਗਾ ਜਾਂ ਉਹਦਾ ਕੰਟਰੋਲ ਕੋਸ਼ਿਸ਼ ਕਰਨੀ ਹੈਗੀ ਹੈ ਜਾਂ ਉਹਦੀ ਕਾਲ ਦੇਣੀ ਹੈਗੀ ਹੈ, ਇਹ ਤਾਂ ਮਤਲਬ ਮੈਂ ਸਮਝਦਾ ਕਿ ਸਾਡਾ ਕੰਮ ਨਹੀਂ ਹੈਗਾ, ਸਿਆਸੀ ਪਾਰਟੀ ਦਾ ਕੰਮ।